ਕਿਉਂਕਿ ਦੋ ਹੀ ਤਾਕਤਾਂ ਨੇ, ਇੱਕ ਨਿਰਾਕਾਰ ਵਾਹਿਗੁਰੂ ਪਰਮੇਸ਼ਰ ਹੈ ਜਿਹੜਾ, ਦੂਸਰੀ ਉਹਦੀ ਮਾਇਆ ਸ਼ਕਤੀ ਹੈ, ਜਿਹਨੇ ਵੱਡਿਆਂ ਵੱਡਿਆਂ ਨੂੰ ਭੁਲਾਇਆ ਹੋਇਆ ਹੈ। ਵੱਡੇ ਵੱਡੇ ਰਿਸ਼ੀ ਮੁਨੀ, ਵੱਡੇ ਵੱਡੇ ਦੇਵੀ ਦੇਵਤੇ ਇਹ ਮਾਇਆ ਤੋਂ ਬਾਹਰ ਨਹੀਂ ਹਨ। ਜਿਹੜੇ ਦੇਵਤਿਆਂ ਦੀ ਆਪਾਂ ਪੂਜਾ ਕਰਦੇ ਹਾਂ ਨਾ, ਉਹ ਦੇਵਤੇ ਵੀ ਪਰਮੇਸ਼ਰ ਦੀ ਮਾਇਆ ਦੇ ਅਧੀਨ ਨੇ। ਤਿੰਨ ਕਾਰਕੁਨ ਦੇਵਤੇ ਮੰਨੇ ਹਨ, ਜਿਨ੍ਹਾਂ ਨੂੰ ਆਪਾਂ ਸ੍ਰੀ ਜਪਜੀ ਸਾਹਿਬ 'ਚ ਰੋਜ਼ ਪੜ੍ਹਦੇ ਹਾਂ, ਏਕਾ ਮਾਈ ਜੁਗਤ ਵਿਆਹੀ, ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀ ਬਾਣ। ਇੱਕ ਉਤਪਤੀ ਕਰਦਾ ਹੈ, ਇੱਕ ਰੋਜੀ ਦਿੰਦਾ ਹੈ ਤੇ ਇੱਕ ਵਿਨਾਸ਼ ਕਰਦਾ ਹੈ। ਬ੍ਰਹਮਾ ਦੀ ਡਿਊਟੀ ਹੈ ਸਾਜਣ ਦੀ। ਬਾਣੀ 'ਚ ਮਹਾਰਾਜ ਕਹਿੰਦੇ ਇੱਕ ਬ੍ਰਹਮਾ ਨਹੀਂ ਸਾਜ ਰਿਹਾ, ਕਰੋੜਾਂ ਕੋਟ ਬ੍ਰਹਮੇ ਜਗ ਸਾਜਣ ਲਾਏ। ਪਰਮੇਸ਼ਰ ਨੇ ਕਰੋੜਾਂ ਬ੍ਰਹਮੰਡਾਂ ਦੇ ਵਿੱਚ ਕਰੋੜਾਂ ਬ੍ਰਹ ਬ੍ਰਹਮਾ ਦੀ ਡਿਊਟੀ ਲਾਈ ਹੈ। ਉਹ ਸਾਜ ਰਹੇ ਹੈ, ਉਹਦੀ ਇੱਕ ਡਿਊਟੀ ਹੈ, ਉਹ ਪਰਮੇਸ਼ਰ ਨਹੀਂ। ਸ੍ਰਿਸ਼ਟੀ ਨੂੰ ਚਲਾਉਣ ਵਾਸਤੇ ਉਹਦੀ ਇੱਕ ਡਿਊਟੀ ਹੈ। ਜਿਵੇਂ ਤੁਸੀਂ ਸਤ ਸੰਗਤ ਦਾ ਉਪਰਾਲਾ ਕੀਤਾ ਤੇ ਡਿਊਟੀਆਂ ਲਾਈਆਂ,
ਵਾਹਿਗੁਰੂ ਵਾਹਿਗੁਰੂ।
ਫਲਾਣੇ ਥਾਂ ਤੇ ਤੇਰੀ ਹੈ, ਲੰਗਰ 'ਚ ਤੇਰੀ ਹੈ, ਜੋੜਿਆਂ ਵਾਲੇ ਭਾਈ ਤੇਰੀ ਹੈ, ਹਰ ਇੱਕ ਦੀ ਅਲੱਗਾ ਅਲੱਗਾ ਡਿਊਟੀ ਹੈ। ਇਸੇ ਤਰ੍ਹਾਂ ਉਹਨਾਂ ਦੇਵਤਿਆਂ ਦੀ ਵੀ ਡਿਊਟੀ ਹੈ ਇਸ ਸੰਸਾਰ ਨੂੰ ਚਲਾਉਣ ਵਾਸਤੇ। ਇਹ ਪਰਮੇਸ਼ਰ ਦੀ ਇੱਕ ਤਾਕਤ ਹੈ, ਇਹ ਪਰਮੇਸ਼ਰ ਨਹੀਂ ਹਨ। ਮਹਾਰਾਜ ਕਹਿੰਦੇ ਬ੍ਰਹਮਾ ਸਾਜ ਰਿਹਾ ਹੈ ਤੇ ਵਿਸ਼ਨੂੰ ਰੋਜੀ ਦੇ ਰਿਹਾ ਹੈ। ਜਿਹੜਾ ਸ਼ਿਵਜੀ ਹੈ ਇਹ ਲੈ ਕਰਨ ਦੀ ਡਿਊਟੀ ਹੈ, ਇਹ ਲੈ ਕਰਦਾ ਹੈ, ਵਿਨਾਸ਼ ਕਰਦਾ ਹੈ। ਮਹਾਰਾਜ ਕਹਿੰਦੇ ਤਿੰਨੇ ਦੇਵਤੇ ਮਾਇਆ ਦੇ ਅਧੀਨ ਨੇ। ਸਰਪਣੀ ਤੇ ਉੱਪਰ ਨਹੀਂ ਬਲੀਆ, ਜਿਨ ਬ੍ਰਹਮਾ ਵਿਸ਼ਨ ਮਹਾਦੇਵ ਛਲੀਆ।
ਮਹਾਰਾਜ ਕਹਿੰਦੇ ਲੋਕ ਪੂਜਾ ਕਰਦੇ ਨੇ ਪਰ ਇਹ ਮਾਇਆ ਦੇ ਅਧੀਨ ਨੇ, ਮਾਇਆ ਤੋਂ ਬਾਹਰ ਨਹੀਂ ਨਿਕਲੇ। ਇਹ ਵੀ ਮਾਇਆ ਦੇ ਅਧੀਨ, ਮਾਇਆ ਵਿੱਚ ਹੀ ਨੇ। ਜੇ ਏਡੀਆਂ ਏਡੀਆਂ ਤਾਕਤਾਂ ਮਾਇਆ ਵਿੱਚ ਨੇ, ਆਪਾਂ ਤਾਂ ਹੈ ਹੀ ਜੀਵ। ਆਪਣਾ ਨੂੰ ਤਾਂ ਨਿਕਲਣ ਵਾਸਤੇ ਬੜੀ ਗੁਰੂ ਦੀ ਕਿਰਪਾ ਚਾਹੀਦੀ ਹੈ, ਤਾਂ ਨਿਕਲਿਆ ਜਾ ਸਕਦਾ, ਨਹੀਂ ਤਾਂ ਜਿੰਨਾ ਸੰਸਾਰ ਹੈ ਇਹਦੇ ਬਹਿਕਾਵੇ ਵਿੱਚ ਘੁੰਮ ਰਿਹਾ ਹੈ। ਮਾਇਆ ਐਸੀ ਮੋਹਣੀ ਭਾਈ, ਜੇਤੇ ਜੀ ਤੇਤੇ ਡਹਿਕਾਈ। ਸਾਰੇ ਭੁੱਲੇ ਫਿਰਦੇ ਮਾਇਆ 'ਚ। ਜਿਹੜੀ ਅਸਲੀਅਤ ਸੀ ਇਹ ਆਪਣੇ ਆਪ ਨੂੰ ਵੀ ਭੁੱਲ ਗਿਆ। ਮਾਇਆ ਨੇ ਇਹਨੂੰ ਆਪਣਾ ਆਪਾ ਵੀ ਭੁਲਾ ਦਿੱਤਾ ਵੀ ਤੂੰ ਹੈ ਕੌਣ। ਅਰਜਨ ਨੇ ਬੇਨਤੀ ਕੀਤੀ ਕ੍ਰਿਸ਼ਨ ਭਗਵਾਨ ਨੂੰ, ਭਗਵਾਨ ਮੈਂ ਸੁਣਿਆ ਮਾਇਆ ਬੜੀ ਪਰਬਲ ਹੈ ਤੇਰੀ, ਕਿਸੇ ਦਿਨ ਦਿਖਾਓ।
ਵਾਹਿਗੁਰੂ ਵਾਹਿਗੁਰੂ
ਕ੍ਰਿਸ਼ਨ ਭਗਵਾਨ ਕਹਿੰਦਾ ਤੈਂ ਕੀ ਲੈਣਾ ਮਾਇਆ ਤੋਂ,
ਵਾਹਿਗੁਰੂ ਵਾਹਿਗੁਰੂ
ਇਹ ਤਾਂ ਆਪਣੇ ਆਪ ਨੂੰ ਭੁਲਾ ਦਿੰਦੀ ਹੈ, ਤੂੰ ਆਪਣੇ ਆਪੇ ਨੂੰ ਵੀ ਭੁੱਲ ਜਾਣਾ।
ਵਾਹਿਗੁਰੂ ਵਾਹਿਗੁਰੂ
ਕਹਿੰਦਾ ਨਹੀਂ, ਇਹ ਕਿਵੇਂ ਹੋ ਸਕਦਾ ਹੈ? ਕਹਿੰਦੇ ਤੂੰ ਵੀ ਭੁੱਲ ਜਾਣਾ ਤੇ ਮੈਨੂੰ ਵੀ ਭੁੱਲ ਜਾਣਾ ਤੂੰ। ਕਹਿੰਦਾ ਨਹੀਂ, ਐਸਾ ਨਹੀਂ ਹੋ ਸਕਦਾ। ਉਹਨੂੰ ਦਿਖਾਉਣ ਵਾਸਤੇ ਅੱਜ ਕ੍ਰਿਸ਼ਨ ਭਗਵਾਨ ਸਵੇਰੇ ਸਵੇਰੇ ਰਥ ਲੈ ਕੇ ਜੰਗਲ ਦੀ ਦਿਸ਼ਾ ਚਲੇ ਗਏ।
ਵਾਹਿਗੁਰੂ
ਥੱਲੇ ਉਤਰ ਗਏ, ਮਾਇਆ ਨਾਲ ਇੱਕ ਪਾਣੀ ਦਾ ਸਰੋਵਰ ਬਣਾ ਦਿੱਤਾ।
ਵਾਹਿਗੁਰੂ
ਉਹਦੇ ਵਿੱਚ ਜਾ ਕੇ ਅਰਜਨ ਨੇ ਜਦੋਂ ਟੁੱਬੀ ਲਾਈ, ਨਾ ਉੱਥੇ ਕੋਈ ਸਰੋਵਰ ਹੈ, ਨਾ ਉੱਥੇ ਕ੍ਰਿਸ਼ਨ ਭਗਵਾਨ ਹੈ। ਉੱਚੀ ਉੱਚੀ ਆਵਾਜ਼ਾਂ ਮਾਰਦਾ, ਖੜਿਆ ਕੋਲ ਹੀ ਹੈ ਭਗਵਾਨ, ਪਰ ਉਹਨੂੰ ਮਾਇਆ ਦੇ ਬਲ ਕਰਕੇ ਦਿਖ ਨਹੀਂ ਰਿਹਾ।
ਵਾਹਿਗੁਰੂ
ਜਿਵੇਂ ਅੰਦਰ ਹੀ ਹੈ ਨਾ ਆਪਣੇ ਵੀ, ਆਪਾਂ ਨੂੰ ਵੀ ਦਿਖ ਨਹੀਂ ਰਿਹਾ। ਮਾਇਆ ਨੇ ਇਹੋ ਜਿਹਾ ਗਲਵਾ ਪਾਇਆ ਕਿ ਅੰਦਰ ਬੈਠਾ ਆਪਾਂ ਨੂੰ ਉਹ ਚੀਜ਼ ਦੇਖ ਹੀ ਨਹੀਂ ਰਹੀ ਹੈ ਜਿਹੜੀ ਸਰਬ ਸ਼ਕਤੀਮਾਨ ਹੈ, ਜਿਹਦੀ ਕਿਰਪਾ ਨਾਲ ਸਾਰਾ ਕੁਝ ਚੱਲ ਰਿਹਾ, ਉਹ ਬੈਠਾ ਅੰਦਰ ਹੈ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ, ਗੁਰ ਸਾਖੀ ਜੋਤ ਪ੍ਰਗਟ ਹੋਏ।
ਹੈ ਤਾਂ ਸਾਰਿਆਂ ਦੇ ਅੰਦਰ ਸਾਖਿਆਤ ਹੈ, ਪਰ ਮਾਇਆ ਨੇ ਆਪਣਾ ਪਰਦਾ ਪਾਤਾ ਉੱਤੇ, ਤੇ ਜਿਹੜੀ ਚੀਜ਼ ਪਰਦੇ 'ਚ ਆ ਜਾਏ ਦੂਜੇ ਪਾਸੇ ਕੱਖ ਨਹੀਂ ਦਿਖਦਾ ਹੈ। ਜਿੰਨਾ ਚਿਰ ਉਹ ਪਰਦਾ ਨਹੀਂ ਨਾ ਲਹਿੰਦਾ, ਓਨਾ ਚਿਰ ਦਿਖੇਗਾ ਨਹੀਂ। ਜਿੱਦਣ ਉਹ ਪਰਦਾ ਲਹਿ ਗਿਆ, ਫਿਰ ਇਹ ਸੋਚੇਗਾ ਵੀ ਹੈ ਤਾਂ ਮੇਰੇ ਕੋਲ ਹੀ ਸੀ, ਜਿਹਨੂੰ ਮੈਂ ਬੜੀ ਦੂਰ ਸਮਝਦਾ ਰਿਹਾ, ਇਹ ਤਾਂ ਬਿਲਕੁਲ ਮੇਰੇ ਨੇੜੇ ਸੀ। ਭਗਤ ਰਵਿਦਾਸ ਜੀ ਨੂੰ ਪੁੱਛਿਆ, ਰੱਬ ਕਿੰਨੀ ਦੂਰ ਹੈ, ਕਿੰਨੇ ਚਿਰ 'ਚ ਮਿਲਦਾ ਹੈ, ਕਿੱਥੋਂ ਆਉਂਦਾ ਹੈ? ਭਗਤ ਰਵਿਦਾਸ ਜੀ ਕਹਿੰਦੇ ਤੇਰੇ ਹੱਥਾਂ ਪੈਰਾਂ ਨਾਲੋਂ ਨੇੜੇ ਹੈ, ਪਰ ਉਹਨੂੰ ਦੇਖਣ ਵਾਸਤੇ ਥੋੜ੍ਹੀ ਜਿਹੀ ਮਿਹਨਤ ਕਰਨੀ ਪੈਂਦੀ। ਕਹਿ ਰਵਿਦਾਸ ਹਾਥ ਪੈ ਨੇਰੇ, ਸਹਿਜੇ ਹੋਏ ਸੋਏ। ਹੱਥਾਂ ਪੈਰਾਂ ਨਾਲੋਂ ਨੇੜੇ ਹੈ ਰੱਬ, ਇਹ ਦੂਰ ਨੇ ਪਰ ਇਦੋਂ ਵੀ ਨੇੜੇ। ਪਰ ਵਿੱਚ ਹਉਮੈ ਦੀ ਭੀਤ ਆ ਗਈ, ਕੰਧ ਆ ਗਈ। ਹਾਂ ਹਉ ਭੀਤ ਭਇਓ ਹੈ ਬੀਚੋ। ਮਹਾਰਾਜ ਕਹਿੰਦੇ ਵਿੱਚ ਹਉ ਦੀ, ਮੈਂ ਦੀ, ਭਰਮ ਦੀ ਕੰਧ ਬਣ ਗਈ, ਪਰਦਾ ਆ ਗਿਆ। ਹੁਣ ਜਿੰਨਾ ਚਿਰ ਉਹ ਨਹੀਂ ਹਟਦਾ, ਓਨਾ ਚਿਰ ਰੱਬ ਨਹੀਂ ਦਿਖਦਾ। ਇਹਨੂੰ ਮਾਇਆ ਦਾ ਭਰਮ ਕਹਿੰਦੇ। ਤੇ ਜਿੱਦਣ ਗੁਰੂ ਨੇ ਕਿਰਪਾ ਕਰ ਦਿੱਤੀ, ਗੁਰੂ ਵਾਲੇ ਬਣ ਕੇ ਗੁਰੂ ਸ਼ਬਦ ਦੀ ਕਮਾਈ ਕੀਤੀ, ਉਦਣ ਭਰਮ ਦੂਰ ਹੋ ਜਾਣਾ ਤੇ ਰੱਬ ਸਾਖਿਆਤ ਹੋ ਜਾਣਾ। ਗਿਆ ਭਰਮ ਰਹਿਆ ਪਰਮਾਨੰਦਾ। ਭਰਮ ਦੀ ਕੰਧ ਟੁੱਟ ਗਈ ਤੇ ਪਰਮਾਨੰਦ ਵਾਹਿਗੁਰੂ ਇਕੱਲਾ ਹੀ ਰਹਿ ਗਿਆ। ਇਹਦੀ ਆਪਣੀ ਹੋਂਦ ਵੀ ਖਤਮ ਹੋ ਜਾਂਦੀ ਹੈ। ਜਦੋਂ ਉਹ ਪ੍ਰਗਟ ਹੁੰਦਾ ਨਾ, ਫਿਰ ਉਹ ਇਕੱਲਾ ਹੀ ਰਹਿ ਜਾਂਦਾ ਹੈ। ਭਗਤੀ ਕਰਨ ਵਾਲਾ ਵੀ ਓਨਾ ਚਿਰ ਭਗਤ ਹੈ ਜਿੰਨਾ ਚਿਰ ਉਹਦੇ 'ਚ ਭੇਦ ਨਹੀਂ ਹੈ। ਜਿੱਦਣ ਉਹਦੇ 'ਚ ਭੇਦ ਹੋ ਗਿਆ, ਇਹਨੇ ਵੀ ਖਤਮ ਹੋ ਜਾਣਾ, ਫਿਰ ਇਕੱਲਾ ਹੀ ਰਹਿ ਜਾਏਗਾ ਜਿਹੜਾ ਪਰਮੇਸ਼ਰ ਹੈ। ਇਹ ਬਿਧ ਕਰਤ ਤਪੱਸਿਆ ਭਇਓ ਦਵੈ ਤੇ ਏਕ ਰੂਪ ਹੋ ਗਏ। ਮਹਾਰਾਜ ਕਹਿੰਦੇ ਇਸ ਤਰ੍ਹਾਂ ਜਦੋਂ ਭਗਤੀ ਕਰਦਿਆਂ ਕਰਦਿਆਂ ਇਹਦੀ ਆਤਮਾ ਪਰਮਾਤਮਾ ਵਿੱਚ ਲੈ ਹੋਈ, ਫਿਰ ਇਕੱਲਾ ਪਰਮਾਤਮਾ ਹੀ ਰਹਿ ਜਾਏਗਾ। ਪਰ ਇਹਦੇ ਵਾਸਤੇ ਮਿਹਨਤ ਕਰਨੀ ਪਏਗੀ।
ਕੋਸ਼ਿਸ਼ ਕਰਨੀ ਪਏਗੀ। ਜਿਹੜਾ ਮਿਹਨਤ ਕਰਦਾ ਉਹ ਪ੍ਰਗਟ ਕਰ ਲੈਂਦਾ, ਨਹੀਂ ਤੇ ਮਾਇਆ ਨੇ ਭੁਲਾ ਦਿੱਤਾ। ਅਰਜਨ ਹੁਣ ਆਵਾਜ਼ਾਂ ਮਾਰਦਾ ਫਿਰਦਾ, ਨਾ ਕ੍ਰਿਸ਼ਨ ਭਗਵਾਨ ਦਿਖਦਾ, ਨਾ ਉੱਥੇ ਕੋਈ ਸਾਹਮਣੇ ਦੇਖਿਆ ਕੋਈ ਨਗਰ ਹੈ, ਉੱਥੇ ਚਲਾ ਗਿਆ। ਕੰਮਕਾਰ ਕਰਨ ਲੱਗ ਗਿਆ, ਵਿਆਹ ਸ਼ਾਦੀ ਹੋ ਗਈ, ਬੱਚੇ ਹੋ ਗਏ। ਅਜੇ ਟਾਈਮ ਥੋੜ੍ਹਾ ਜਿਹਾ ਹੀ ਹੋਇਆ, ਟਾਈਮ ਨਹੀਂ ਅਜੇ ਬਹੁਤਾ ਹੋਇਆ, ਕੁਛ ਮਿੰਟ ਸਕਿੰਟ ਹੀ ਹੋਇਆ ਅਜੇ। ਆ ਜਿਹੜਾ ਸੁਪਨਾ ਆਉਂਦਾ ਨਾ ਰਾਤ ਨੂੰ, ਇਹ ਕੁਝ ਸਕਿੰਟਾਂ ਦਾ ਹੁੰਦਾ ਹੈ। ਦੇਖ ਲਓ, ਲੱਗਦਾ ਹੈ ਵੀ ਪਤਾ ਨਹੀਂ ਕਿੰਨਾ ਕੁ ਲੰਮਾ ਸਮਾਂ ਹੋ ਗਿਆ,
ਵਾਹਿਗੁਰੂ ਵਾਹਿਗੁਰੂ।
ਪਤਾ ਨਹੀਂ ਕੀ ਕੀ ਦੇਖ ਲੈਂਦੇ ਆ, ਕੀ ਕੀ ਬਣ ਜਾਂਦੇ ਆ।
ਵਾਹਿਗੁਰੂ
ਥੋੜ੍ਹੇ ਜਿਹੇ ਸਕਿੰਟਾਂ ਦਾ ਹੀ ਹੁੰਦਾ ਸੁਪਨਾ, ਜ਼ਿਆਦਾ ਲੰਮਾ ਸੁਪਨਾ ਨਹੀਂ ਹੁੰਦਾ। ਇਹਦੇ ਘਰ ਵਾਲੀ ਚੜ੍ਹਾਈ ਕਰ ਗਈ। ਪਹਿਲਾਂ ਰਿਵਾਜ ਹੁੰਦਾ ਸੀ ਮਾਈਆਂ ਇਸਤਰੀਆਂ ਸਤੀ ਹੁੰਦੀਆਂ ਸੀ ਨਾਲ।
ਵਾਹਿਗੁਰੂ।
ਜਦੋਂ ਇਹਦੇ ਘਰ ਵਾਲੀ ਚੜ੍ਹਾਈ ਕਰ ਗਈ, ਕਹਿੰਦਾ ਮੈਂ ਵੀ ਸਤੀ ਹੋਣਾ। ਕਹਿੰਦੇ ਬੰਦੇ ਨਹੀਂ ਹੁੰਦੇ। ਕਹਿੰਦਾ ਨਹੀਂ ਮੈਂ ਤਾਂ ਹੋਊਂਗਾ। ਚੀਖਾ 'ਚ ਛਾਲ ਮਾਰੀ ਸੁਪਨੇ ਵਿੱਚ। ਨਾ ਉੱਥੇ ਕੋਈ ਨਗਰ ਹੈ, ਨਾ ਬੱਚੇ ਨੇ, ਕੁਛ ਨਹੀਂ, ਖੜਾ ਉੱਥੇ ਹੀ ਆਵਾਜ਼ਾਂ ਮਾਰਦਾ ਉੱਚੀ ਉੱਚੀ, ਕ੍ਰਿਸ਼ਨ ਭਗਵਾਨ ਕਿੱਥੇ ਹੋ ਤੁਸੀਂ? ਉੱਥੇ ਆਪਣਾ ਨਾਮ ਹੀ ਭੁਲਾ ਦਿੱਤਾ। ਜਦੋਂ ਨਗਰ ਵਿੱਚ ਗਿਆ ਸੀ ਨਾ, ਉੱਥੇ ਕਥਾ ਕਰ ਰਿਹਾ ਸੀ ਪੰਡਤ ਵੀ ਦੁਆਪਰ ਵਿੱਚ ਇੱਕ ਅਰਜਨ ਹੋਇਆ, ਬੜਾ ਤੀਰ ਅੰਦਾਜ਼ ਸੀ ਉਹ। ਇਹ ਉੱਠ ਕੇ ਖੜਾ ਹੋ ਗਿਆ, ਕਹਿੰਦਾ ਮੈਂ ਹੀ ਆ। ਉਹ ਕਹਿੰਦੇ ਉਹ ਤਾਂ ਦੁਆਪਰ ਦੀ ਗੱਲ ਹੈ, ਹੁਣ ਤਾਂ ਕਲਯੁੱਗ ਹੈ। ਮਾਇਆ ਨੇ ਇੱਕ ਜੋਗੀ ਬਦਲਾ ਦਿੱਤਾ। ਉਹ ਕਹਿੰਦੇ ਤੂੰ ਤਾਂ ਅਰਜਨ ਥੋੜ੍ਹੀ ਹੈ, ਝੂਠ ਮਾਰਦਾ ਤੂੰ। ਕਹਿੰਦਾ ਨਹੀਂ ਮੈਂ ਹੀ ਅਰਜਨ ਹਾਂ। ਉਹ ਕਹਿੰਦੇ ਉਹ ਤਾਂ ਦੁਆਪਰ ਦੀ ਗੱਲ ਹੈ, ਪਾਗਲ ਹੈ ਤੂੰ। ਦੋ ਚਾਰ ਮੁੰਡੇ ਫੜ ਕੇ ਬਾਹਰ ਲੈ ਗਏ, ਕਹਿੰਦੇ ਤੇਰਾ ਨਾਂ ਅੱਜ ਤੋਂ ਪਰਦੇਸੀ ਹੈ, ਆਪਣੇ ਆਪ ਨੂੰ ਅਰਜਨ ਨਹੀਂ ਕਹਿਣਾ, ਉਹ ਤਾਂ ਦੁਆਪਰ ਦੀ ਗੱਲ ਹੈ। ਨਾਮ ਹੀ ਭੁੱਲ ਗਿਆ ਆਪਣਾ,
ਵਾਹਿਗੁਰੂ
ਪਰਦੇਸੀ ਕਹੇ ਤੇ ਬੋਲਦਾ ਰਿਹਾ। ਫਿਰ ਕ੍ਰਿਸ਼ਨ ਭਗਵਾਨ ਵੀ ਭੁੱਲ ਗਏ, ਆਪਣਾ ਆਪ ਵੀ ਭੁੱਲ ਗਿਆ, ਨਾਮ ਵੀ ਭੁੱਲ ਗਿਆ ਆਪਣਾ।
ਵਾਹਿਗੁਰੂ।
ਹੁਣ ਜਦੋਂ ਉੱਚੀ ਉੱਚੀ ਆਵਾਜ਼ਾਂ ਮਾਰਦਾ ਨਾ, ਉਦੋਂ ਭਗਤ ਖੜਾ ਸੀ ਕੋਲ।
ਕ੍ਰਿਸ਼ਨ ਭਗਵਾਨ ਕਹਿੰਦਾ ਮੈਂ ਕੋਲ ਹੀ ਖੜਾ, ਪਰ ਉਹਨੂੰ ਸੁਣਦਾ ਹੀ ਨਹੀਂ ਮਾਇਆ ਦੇ ਬਲ ਕਰਕੇ। ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਰੋਜ਼ ਸਮਝਾਉਂਦੇ ਨੇ, ਆਪਾਂ ਨੂੰ ਮਾਇਆ ਦੇ ਬਲ ਕਰਕੇ ਪਤਾ ਹੀ ਨਹੀਂ ਲੱਗਦਾ। ਗੁਰੂ ਤਾਂ ਰੋਜ਼ ਆਵਾਜ਼ਾਂ ਮਾਰ ਮਾਰ ਸਮਝਾਉਂਦਾ ਨਾ, ਪਰ ਮਾਇਆ ਦਾ ਪਰਦਾ ਹੀ ਇਹੋ ਜਿਹਾ ਨਹੀਂ ਸਮਝ ਆਉਂਦੀ। ਭੁੱਲ ਗਏ ਅਸੀਂ ਸਾਰਾ ਕੁਛ। ਉਦੋਂ ਨੂੰ ਕਹਿੰਦੇ ਜਾ ਕੇ ਇੱਕ ਮੂੰਹ ਤੇ ਥੱਪੜ ਮਾਰਿਆ, ਮਾਇਆ ਲੈ ਗਈ। ਚਰਨਾਂ ਤੇ ਡਿੱਗ ਗਿਆ, ਕਹਿਣ ਲੱਗਾ ਅਰਜਨ ਕ੍ਰਿਸ਼ਨ ਭਗਵਾਨ ਅੱਜ ਤੋਂ ਲੈ ਕੇ ਮਾਇਆ ਨਹੀਂ ਪਾਉਣੀ ਮੇਰੇ ਤੇ, ਮੈਨੂੰ ਤਾਂ ਸਾਰਾ ਕੁਝ ਹੀ ਭੁੱਲ ਗਿਆ, ਆਪਣਾ ਆਪਾ ਵੀ ਭੁੱਲ ਗਿਆ, ਤੂੰ ਵੀ ਭੁੱਲ ਗਿਆ, ਜੋਗੀ ਬਦਲ ਗਿਆ। ਕ੍ਰਿਸ਼ਨ ਭਗਵਾਨ ਕਹਿੰਦੇ ਮੈਂ ਇਸੇ ਕਰਕੇ ਕਹਿੰਦੇ ਸੀ ਮੇਰੀ ਮਾਇਆ ਬੜੀ ਪ੍ਰਬਲ ਹੈ। ਜਦੋਂ ਜਨਮ ਲੈਂਦਾ ਨਾ ਬੱਚਾ, ਇਹ ਉਸੇ ਵੇਲੇ ਹੀ ਪੈ ਜਾਂਦੀ ਹੈ। ਲਿਵ ਛੁਟਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਲਿਵ ਲੱਗੀ ਸੀ, ਜਨਮ ਲੈਂਦਿਆਂ ਸਾਰ ਟੁੱਟ ਗਈ ਲਿਵ, ਮਾਇਆ ਨੇ ਗਲਬਾ ਪਾ ਲਿਆ।